ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਕੱਲ੍ਹ ਆਪ ਜੀ ਨੇ ਸੱਤ ਪੋਹ ਦਾ ਇਤਿਹਾਸ ਸਰਵਣ ਕੀਤਾ ਸੀ। ਮਹਾਰਾਜ ਚਮਕੌਰ ਸਾਹਿਬ ਪਹੁੰਚਦੇ ਨੇ, ਗੜ੍ਹੀ ਦੇ ਵਿੱਚ ਮੋਰਚਾ ਬੰਦੀ ਹੋ ਚੁੱਕੀ ਹੈ। ਅੱਠ ਪੋਹ ਅੰਮ੍ਰਿਤ ਵੇਲਾ ਹੋਇਆ, ਮਹਾਰਾਜ ਜੀ ਨੇ ਨਿਤਨੇਮ ਕੀਤਾ। ਅੱਠ ਪੋਹ ਚਮਕੌਰ ਦਾ ਦੁਨੀਆ ਦਾ ਸਭ ਤੋਂ ਵੱਡਾ ਜੰਗ ਹੋਇਆ ਸੀ। ਦੂਰ ਦੂਰ ਤੱਕ ਫੌਜਾਂ ਹੀ ਦਿਖ ਰਹੀਆਂ ਸਨ। ਭਾਈ ਦਇਆ ਸਿੰਘ ਜੀ ਨੇ ਬੇਨਤੀ ਕੀਤੀ ਕਿ ਸਾਨੂੰ ਕਿਸੇ ਦਾ ਡਰ ਭੈ ਨਹੀਂ ਹੈ, ਪਰ ਇੰਨੀ ਫੌਜ ਦਾ ਮੁਕਾਬਲਾ ਅਸੀਂ ਚਾਲੀ ਸਿੰਘ ਕਿਵੇਂ ਕਰਾਂਗੇ? ਮਹਾਰਾਜ ਜੀ ਨੇ ਵਾਹਿਗੁਰੂ ਜੀ ਦਾ ਨਾਮ ਲੈ ਕੇ ਇੱਕ ਤੀਰ ਫੌਜ ਵੱਲ ਛੱਡਿਆ। ਦਸ ਹਜ਼ਾਰ ਫੌਜ ਦਾ ਇੱਕ ਤੀਰ ਸੀਨਾ ਚੀਰਦਾ ਨਿਕਲ ਗਿਆ। ਉਹ ਸਾਰੇ ਹੈਰਾਨ ਹੋ ਗਏ ਕਿ ਸਾਨੂੰ ਤਾਂ ਖਬਰ ਮਿਲੀ ਸੀ ਕਿ ਬਹੁਤ ਘੱਟ ਸਿੱਖ ਹਨ, ਪਰ ਇੱਥੇ ਤਾਂ ਹਜ਼ਾਰਾਂ ਸਿੰਘ ਨੇ। ਭਾਈ ਦਇਆ ਸਿੰਘ ਜੀ ਦਾ ਇਹ ਦੇਖ ਕੇ ਹੋਰ ਵੀ ਹੌਸਲਾ ਵੱਧ ਗਿਆ। ਫਿਰ ਮੁਗਲ ਫੌਜ ਪੌੜੀ ਲਾ ਕੇ ਅੰਦਰ ਜਾਣ ਦਾ ਯਤਨ ਕਰਦੀ ਹੈ। ਪੌੜੀ ਲਾ ਕੇ ਆਇਆ ਨਾਰ ਖਾਂ, ਮਹਾਰਾਜ ਉਹਦੇ ਸਿਰ ਤੇ ਤੀਰ ਮਾਰਦੇ ਨੇ ਤਾਂ ਤੀਰ ਆਰ ਪਾਰ ਹੋ ਜਾਂਦਾ ਹੈ। ਖਵਾਜਾ ਮਰਦੂਤ ਇਹ ਦੇਖਦਾ ਹੈ ਅਤੇ ਪੌੜੀ ਤੋਂ ਥੱਲੇ ਉਤਰ ਜਾਂਦਾ ਹੈ। ਮਹਾਰਾਜ ਦੇ ਹੁਕਮ ਨਾਲ ਪੰਜ ਪੰਜ ਸਿੰਘਾਂ ਦਾ ਜੱਥਾ ਗੜ੍ਹੀ ਵਿੱਚੋਂ ਬਾਹਰ ਜਾਂਦਾ ਹੈ ਅਤੇ ਹਜ਼ਾਰਾਂ ਫੌਜਾਂ ਨੂੰ ਮਾਰ ਕੇ ਸ਼ਹੀਦ ਹੁੰਦੇ ਨੇ। ਭਾਈ ਮੋਹਕਮ ਸਿੰਘ ਜੀ ਹਜ਼ਾਰਾਂ ਲੱਖਾਂ ਨਾਲ ਲੜ ਕੇ ਸ਼ਹੀਦ ਹੋਏ। ਬਾਅਦ ਵਿੱਚ ਭਾਈ ਸਾਹਿਬ ਸਿੰਘ ਜੀ ਅਤੇ ਭਾਈ ਹਿੰਮਤ ਸਿੰਘ ਜੀ ਨੇ ਵੀ ਸ਼ਹੀਦੀ ਪ੍ਰਾਪਤ ਕੀਤੀ। ਇਹ ਸਭ ਦੇਖ ਕੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੇ ਗੁਰੂ ਸਾਹਿਬ ਜੀ ਤੋਂ ਜੰਗ ਵਿੱਚ ਜਾਣ ਲਈ ਆਗਿਆ ਮੰਗੀ। ਗੁਰੂ ਸਾਹਿਬ ਜੀ ਸੁਣ ਕੇ ਬਹੁਤ ਖੁਸ਼ ਹੋਏ, ਪ੍ਰਸੰਨ ਹੋ ਕੇ ਥਾਪੜਾ ਦਿੱਤਾ। ਬਾਬਾ ਅਜੀਤ ਸਿੰਘ ਜੀ ਸਿੰਘਾਂ ਦਾ ਜੱਥਾ ਲੈ ਕੇ ਚਮਕੌਰ ਗੜ੍ਹੀ ਦੇ ਮੈਦਾਨੇ ਜੰਗ ਵਿੱਚ ਚਲੇ ਗਏ। ਜਾਂਦੇ ਹੋਏ ਤੀਰਾਂ ਦੀ ਬੌਛਾਰ ਕਰਦੇ ਨੇ। ਹਜ਼ਾਰਾਂ ਫੌਜਾਂ ਨੂੰ ਢੇਰ ਕਰਕੇ ਜਦੋਂ ਅੱਗੇ ਵੱਧਦੇ ਨੇ ਤਾਂ ਤੀਰ ਖਤਮ ਹੋ ਜਾਂਦੇ ਨੇ। ਫਿਰ ਘੋੜੇ ਤੇ ਸਵਾਰ ਹੋ ਕੇ ਤਲਵਾਰ ਨਾਲ ਲੜਦੇ ਨੇ। ਜਦ ਤਲਵਾਰ ਦੇ ਦੋ ਟੋਟੇ ਹੋ ਜਾਂਦੇ ਨੇ, ਫਿਰ ਨੇਜਾ ਬਰਛਾ ਕੱਢਦੇ ਨੇ ਤੇ ਜਰਨੈਲ ਦੇ ਸੀਨੇ ਵਿੱਚ ਮਾਰਦੇ ਨੇ। ਇੱਕਦਮ ਹਜ਼ਾਰਾਂ ਫੌਜਾਂ ਨੇ ਤੀਰਾਂ ਦੀ ਬੌਛਾਰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦੇ ਉੱਤੇ ਕੀਤੀ। ਹੁਣ ਤੱਕ ਜੋ ਉਹਨਾਂ ਦੇ ਸਰੀਰ ਤੇ ਕਾਫੀ ਫੱਟ ਵੱਜ ਚੁੱਕੇ ਸਨ ਸਨ ਪਰ ਫਿਰ ਵੀ ਕਟਾਰ ਕੱਢ ਕੇ ਫੌਜਾਂ ਨਾਲ ਜੂਝ ਰਹੇ ਨੇ ਤੇ ਕਈਆਂ ਦੇ ਢਿੱਡ ਪਾੜ ਦਿੱਤੇ। ਸਰੀਰ ਤੇ ਇੰਨੇ ਫੱਟ ਲੱਗੇ, ਫਿਰ ਵੀ ਸੈਂਕੜਿਆਂ ਨੂੰ ਮਾਰ ਕੇ ਸ਼ਹੀਦੀ ਪ੍ਰਾਪਤ ਕਰਦੇ ਨੇ। ਇਹ ਸਭ ਕੁਝ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੇਖਦੇ ਨੇ ਅਤੇ ਉੱਚੀ ਆਵਾਜ਼ ਵਿੱਚ ਜੈਕਾਰਾ ਛੱਡਦੇ ਨੇ, ਪਰ ਬਾਕੀ ਸਿੰਘ ਬੈਰਾਗ ਵਿੱਚ ਨੇ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਤੋਂ ਬਾਅਦ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਗੁਰੂ ਸਾਹਿਬ ਜੀ ਤੋਂ ਆਗਿਆ ਮੰਗਦੇ ਨੇ। ਗੁਰੂ ਸਾਹਿਬ ਜੀ ਨੇ ਥਾਪੜਾ ਦੇ ਕੇ ਭੇਜਿਆ। ਜਿਨ੍ਹਾਂ ਦੀ ਗੜ੍ਹੀ ਦਾ ਦਰਵਾਜ਼ਾ ਖੋਲ੍ਹਣ ਦੀ ਡਿਊਟੀ ਲੱਗੀ ਸੀ, ਉਹਨਾਂ ਨੇ ਦਰਵਾਜ਼ਾ ਖੋਲ੍ਹਣ ਤੋਂ ਮਨ੍ਹਾ ਕਰ ਦਿੱਤਾ। ਆਖਿਆ, ਪਹਿਲਾਂ ਅਸੀਂ ਸ਼ਹੀਦ ਹੋਵਾਂਗੇ। ਗੁਰੂ ਸਾਹਿਬ ਜੀ ਨੇ ਹੁਕਮ ਦੇ ਕੇ ਦਰਵਾਜ਼ਾ ਖੁਲਵਾਇਆ। ਹਜ਼ਾਰਾਂ ਲੱਖਾਂ ਫੌਜਾਂ ਨੂੰ ਮਾਰ ਕੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਵੀ ਸ਼ਹੀਦ ਹੋ ਗਏ। ਸ਼ਾਮ ਦਾ ਵੇਲਾ ਹੋ ਜਾਂਦਾ ਹੈ। ਵੱਡਾ ਨੁਕਸਾਨ ਦੇਖਦੇ ਹੋਏ ਜਰਨੈਲ ਫੌਜ ਕਹਿੰਦੇ ਨੇ, ਜੰਗ ਨਾ ਕੀਤੀ ਜਾਵੇ, ਪਰ ਘੇਰਾਬੰਦੀ ਕਰਕੇ ਰੱਖੋ। ਸ਼ਾਮ ਨੂੰ ਗੁਰੂ ਸਾਹਿਬ ਜੀ ਰਹਿਰਾਸ ਸਾਹਿਬ ਜੀ ਦਾ ਪਾਠ ਕਰਦੇ ਨੇ। ਭਾਈ ਦਇਆ ਸਿੰਘ ਜੀ, ਭਾਈ ਮਾਨ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਸੰਗਤ ਸਿੰਘ ਜੀ, ਭਾਈ ਸੰਤ ਸਿੰਘ ਜੀ ਨੇ ਵਿਚਾਰਿਆ ਕਿ ਗੁਰੂ ਸਾਹਿਬ ਹੁਣ ਆਪ ਜਾਣਗੇ। ਸਿੰਘਾਂ ਨੇ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਤੁਸੀਂ ਸਾਡੇ ਵਰਗੇ ਹਜ਼ਾਰਾਂ ਲੱਖਾਂ ਪੈਦਾ ਕਰ ਦੋਗੇ, ਪਰ ਸਾਨੂੰ ਤੁਹਾਡੇ ਵਾਂਗ ਗੁਰੂ ਨਹੀਂ ਮਿਲਣਾ। ਉਹਨਾਂ ਨੇ ਬੇਨਤੀ ਕੀਤੀ ਕਿ ਤੁਸੀਂ ਗੜ੍ਹੀ ਛੱਡ ਕੇ ਚਲੇ ਜਾਓ। ਸਿੱਖ ਪੰਚਮ ਮਹਿ ਮੇਰੋ ਵਾਸਾ। ਮਹਾਰਾਜ ਜੀ, ਤੁਹਾਡੇ ਬਚਨ ਨੇ ਕਿ ਜੋ ਤੁਹਾਨੂੰ ਬੇਨਤੀ ਕਰਾਂਗੇ ਤੁਸੀਂ ਮੰਨਦੇ ਹੋ, ਕਿਰਪਾ ਕਰਕੇ ਆਪ ਗੜ੍ਹੀ ਛੱਡ ਕੇ ਚਲੇ ਜਾਓ। ਫਿਰ ਮਹਾਰਾਜ ਜੀ ਭਾਈ ਸੰਗਤ ਸਿੰਘ ਜੀ ਨੂੰ ਕਲਗੀ ਲਗਾ ਕੇ ਤੇ ਬਾਕੀ ਸਿੰਘ ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ ਤੇ ਭਾਈ ਦਇਆ ਸਿੰਘ ਜੀ ਨੂੰ ਹੁਕਮ ਕੀਤਾ ਕਿ ਮਾਛੀਵਾੜੇ ਦੇ ਜੰਗਲ ਵਿੱਚ ਮਿਲਦੇ ਹਾਂ। ਗੁਰੂ ਸਾਹਿਬ ਜੀ ਆਪਣੇ ਜੋੜੇ ਉਤਾਰ ਕੇ ਕਿ ਕਿਸੇ ਉਤਾਰਦੇ ਨੇ ਕਿ ਕਿਸੇ ਸਿੰਘ ਦੇ ਕੇਸਾਂ ਤੇ ਪੈਰ ਨਾ ਰੱਖੇ ਜਾਣ। ਇੰਨਾ ਪਿਆਰ ਸੀ ਗੁਰੂ ਸਾਹਿਬ ਜੀ ਨੂੰ ਕੇਸਾਂ ਦੇ ਨਾਲ। ਉਹ ਨੰਗੇ ਪੈਰੀਂ ਗੜ੍ਹੀ ਵਿੱਚੋਂ ਨਿਕਲਦੇ ਨੇ ਅਤੇ ਦਸ ਲੱਖ ਫੌਜ ਦੇ ਸਾਹਮਣੇ ਮਹਾਰਾਜ ਤਾੜੀ ਮਾਰ ਕੇ ਚਮਕੌਰ ਦੀ ਗੜ੍ਹੀ ਤੋਂ ਮਾਛੀ ਮਾਛੀਵਾੜੇ ਨੂੰ ਚੱਲ ਜਾਂਦੇ ਨੇ। ਫਿਰ ਭਾਈ ਦਇਆ ਸਿੰਘ ਜੀ, ਭਾਈ ਮਾਨ ਸਿੰਘ ਜੀ, ਭਾਈ ਧਰਮ ਸਿੰਘ ਜੀ ਗੁਰੂ ਸਾਹਿਬ ਜੀ ਨੂੰ ਨੌ ਪੋਹ ਨੂੰ ਮਿਲਦੇ ਨੇ। ਅੱਠ ਪੋਹ ਦੀ ਰਾਤ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਗੰਗੂ ਬ੍ਰਾਹਮਣ ਦੇ ਘਰ ਬਤੀਤ ਕੀਤੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।